ਵਿੱਚ ਲਾਈਵ ਹੋਣ।
ਜੋ ਸਾਦਕ ਚੌਂਕ ਤੋਂ ਲੈ ਕੇ ਜੋ ਰੇਤਾ ਬਜਰੀ ਦਾ, ਕਬਾੜ ਦਾ, ਆਮ ਦੁਕਾਨਦਾਰਾਂ ਦਾ ਬੜਾ ਧੜੱਲੇ ਨਾਲ ਮਤਲਬ ਕਿ ਮਤਲਬ ਕਬਜ਼ੇ ਦਾ ਕੰਮ ਚੱਲ ਰਿਹਾ ਜੀ।
ਕੰਮਿਆਂ ਦੇ ਜਿਹੜੇ ਗੇਟ ਆ, ਉਹ ਪੂਰਾ ਜੇ ਕੋਈ ਸਾਡਾ ਕੋਈ ਮੁਲਾਜ਼ਮ ਜਾਂਦਾ, ਉਹਨੂੰ ਰੋਹਬ ਨਾਲ ਅਗਲਾ ਕਹਿੰਦਾ, ਕੋਈ ਨਹੀਂ ਜੀ, ਚੁਕਾ ਲਿਆ ਜੀ, ਕੋਈ ਦੇਖ ਲਾਂਗੇ ਅਸੀਂ ਤੁਹਾਨੂੰ ਕੋਈ। ਮਤਲਬ ਸਿਸਟਮ ਐ ਫਿਰੋਜ਼ਪੁਰ ਰੋਡ ਆ, ਸਾਰੇ ਪੋਲੀਟੀਕਲ ਬੰਦਿਆਂ ਦੇ ਲੱਗੇ ਹੋਏ ਆ ਜੀ ਸਿਸਟਮ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੀਆਂ ਸੜਕਾਂ ਤੇ ਅੱਜਕੱਲ ਕਰੋੜਾਂ ਰੁਪਏ ਦਾ ਕਾਰੋਬਾਰ ਹੋ ਰਿਹਾ ਹੈ। ਨਾ ਕੋਈ ਰਸੀਦ, ਨਾ ਪਰਚੀ, ਨਾ ਟੈਕਸ, ਨਾ ਕਿਰਾਇਆ, ਕੁਝ ਵੀ ਨਹੀਂ ਕਿਸੇ ਨੂੰ ਦਿੱਤਾ ਜਾ ਰਿਹਾ, ਪਰ ਕਾਰੋਬਾਰ ਆ ਜਿਹੜਾ ਉਹ ਲਗਾਤਾਰ ਵੱਧ ਫੁੱਲ ਰਿਹਾ ਹੈ, ਉਹ ਵੀ ਸਿਆਸੀ ਆਕਾਵਾਂ ਦੀ ਅਸ਼ੀਰਵਾਦ ਨਾਲ ਤੇ ਨਗਰ ਕੌਂਸਲ ਦੇ ਕਰਮਚਾਰੀਆਂ ਅਧਿਕਾਰੀਆਂ ਦੀ ਮਿਹਰਬਾਨੀ ਨਾਲ। ਖਾਸ ਤੌਰ ਤੇ ਇਹ ਕਾਰੋਬਾਰ ਆ ਜਿਹੜਾ ਉਹ ਪੁਰਾਣੀ ਛਾਉਣੀ ਰੋਡ ਕੰਮਿਆਣਾ ਗੇਟ ਤੋਂ ਲੈ ਕੇ ਜਦੋਂ ਛਾਉਣੀ ਵੱਲ ਨੂੰ ਜਾਂਦੇ ਆ, ਓਲਡ ਕੈਂਟ ਰੋਡ ਆ, ਕੰਮਿਆਣਾ ਪਿੰਡ ਵੱਲ ਨੂੰ ਜਾਂਦੇ ਆ, ਇਸ ਤੇ ਬਹੁਤ ਵੱਡੀ ਪੱਧਰ ਤੇ ਨਜਾਇਜ਼ ਕਬਜ਼ੇ ਹੋਏ ਆ ਤੇ ਕਾਰੋਬਾਰ ਚੱਲ ਰਿਹਾ। 154 ਫੁੱਟ ਦੀ ਇਸ ਸੜਕ ਦੇ ਲਗਭਗ 54 ਫੁੱਟ ਹੀ ਆ, ਬਾਕੀ ਸਾਰੇ ਤੇ ਨਜਾਇਜ਼ ਕਬਜ਼ੇ ਕੀਤੇ ਹੋਏ। ਇਸ ਤੋਂ ਇਲਾਵਾ Firozpur road, Sadiq road, circular road, ਹੋਰ ਕਈ ਇਸ ਦੀਆਂ ਸੜਕਾਂ ਮੇਨ ਬਾਜ਼ਾਰ ਤੱਕ ਹੈ ਜਿੱਥੇ ਲੋਕਾਂ ਨੇ ਆਪਣੀਆਂ ਦੁਕਾਨਾਂ ਦਾ ਸਮਾਨ ਬਾਹਰ ਰੱਖ ਕੇ ਵੇਚਣਾ ਸ਼ੁਰੂ ਕੀਤਾ ਹੋਇਆ, ਯਾਨੀ ਕਰੋੜਾਂ ਰੁਪਏ ਦਾ ਜਿਹੜਾ ਸਮਾਨ ਆ ਉਹ ਸੜਕਾਂ ਤੇ ਰੱਖ ਕੇ ਹੀ ਵੇਚਿਆ ਜਾ ਰਿਹਾ। ਪ੍ਰਮੁੱਖ ਕਾਰੋਬਾਰ ਆ ਰੇਤੇ ਬਜਰੀ ਦਾ ਤੇ ਇਸ ਤੋਂ ਇਲਾਵਾ ਬਾਕੀ ਕਾਰੋਬਾਰ ਆ ਜਿਹੜੇ ਉਹ ਵੀ ਬਹੁਤ ਸਾਰੇ ਕਾਰੋਬਾਰ ਆ ਜਿਹੜੇ ਉਹ ਸੜਕਾਂ ਤੇ ਹੀ ਹੋ ਰਹੇ ਆ, ਉਹਨਾਂ ਦਾ ਵੀ ਕੋਈ ਕਿਰਾਇਆ, ਕੋਈ ਟੈਕਸ, ਕੁਛ ਵੀ ਅਦਾ ਨਹੀਂ ਕੀਤਾ ਜਾ ਰਿਹਾ।
ਹਾਲੀ ਸਾਹਿਬ, Faridkot ਤੋਂ ਫਿਰੋਜ਼ਪੁਰ ਰੋਡ ਤੇ ਲੰਮੇ ਟਾਈਮ ਤੋਂ ਨਜਾਇਜ਼ ਕਬਜ਼ੇ ਚੱਲ ਰਹੇ ਜੀ। ਲੰਮੇ ਲੰਮੇ ਨਜਾਇਜ਼ ਕਬਜ਼ੇ ਚੱਲ ਰਹੇ ਆ ਜੀ। ਇਹ ਦੁਕਾਨਾਂ ਦੇ ਵਿੱਚ ਕੰਮ ਘੱਟ ਕਰਦੇ ਆ ਔਰ ਸੜਕ ਦੀ ਪਲਾਂਟੇਸ਼ਨ ਦੀ ਜਗ੍ਹਾ ਦੇ ਵਿੱਚ ਮਤਲਬ ਕਿ ਸਾਰਾ ਕੰਮ ਇੱਥੇ ਕਰ ਰਹੇ ਆ ਜੀ। ਜੋ ਸਾਦਕ ਚੌਂਕ ਤੋਂ ਲੈ ਕੇ ਜੋ ਰੇਤਾ ਬਜਰੀ ਦਾ, ਕਬਾੜ ਦਾ, ਆਮ ਦੁਕਾਨਦਾਰਾਂ ਦਾ ਬੜਾ ਧੜੱਲੇ ਨਾਲ ਮਤਲਬ ਕਿ ਮਤਲਬ ਕਬਜ਼ੇ ਦਾ ਕੰਮ ਚੱਲ ਰਿਹਾ ਜੀ। ਅਸੀਂ ਬਾਰ-ਬਾਰ ਪਿਛਲੀਆਂ ਸਰਕਾਰਾਂ ਵਿੱਚ ਵੀ ਐਮਐਲਏ ਸਾਹਿਬ ਨੂੰ ਵੀ, ਡੀਸੀ ਸਾਹਿਬ ਨੂੰ ਵੀ, ਹੁਣ ਵਾਲੀ ਸਰਕਾਰ 'ਚ ਵੀ ਅਸੀਂ ਅਪੀਲ ਕਰ ਚੁੱਕੇ ਹਾਂ ਵੀ ਚੁੰਗੀ ਨੰਬਰ 5 ਦਾ ਆਲਾ ਦੁਆਲਾ ਰੇਤਾ ਬਜਰੀ ਨਾਲ ਬਲੌਕੇਜ ਕੀਤਾ ਹੋਇਆ ਜੀ। ਅਸੀਂ ਬਾਰ-ਬਾਰ ਦੁਕਾਨਾਂ ਤੇ ਵੀ ਜਾ ਕੇ ਅਪੀਲ ਕੀਤੀ, ਪਰ ਉਹਨਾਂ ਨੇ ਕਿਸੇ ਕਿਸਮ ਦੀ ਜ਼ਿੰਮੇਵਾਰੀ ਨਹੀਂ ਸਮਝੀ।
ਕੋਈ ਬੂਟੇ ਵੀ ਲਾਏ ਸੀ ਜਿਹੜੇ ਪੱਟਤੇ ਇਹਨਾਂ ਨੇ?
ਹਾਂਜੀ, ਕੁਝ ਕੁਝ ਬੂਟੇ ਲਾਏ ਸੀਗੇ ਜੀ, ਜਿਹੜੇ ਕਿ ਮਤਲਬ ਕਿ ਜਿਨ੍ਹਾਂ ਦੇ ਸਾਹਮਣੇ ਆਪਣੇ ਪਲਾਟ ਸੀਗੇ, ਜਿਨ੍ਹਾਂ ਨੇ ਕੋਈ ਰੇਤਾ ਬਜਰੀ ਲਈ ਜਾਂ ਕਿਸੇ ਚੀਜ਼ ਲਈ ਵੀ ਉਹ ਬੂਟੇ ਵੀ ਉਹਨਾਂ ਨੇ ਉਖਾੜ ਦਿੱਤੇ ਜੀ ਉੱਥੋਂ ਜੀ।
ਅੱਜ ਇੱਕ ਦੇਖਿਆ ਗਿਆ ਆਮ ਤੌਰ ਤੇ ਜਿਵੇਂ ਚਾਹੇ ਓਲਡ ਕੈਂਟ ਰੋਡ ਆ, ਚਾਹੇ ਫਿਰੋਜ਼ਪੁਰ ਰੋਡ ਆ, ਜਿਹੜੇ ਰੇਤਾ ਬਜਰੀ ਵਾਲੇ ਆ ਨਾ, ਉਹ ਕਰੋੜਾਂ ਰੁਪਈਆਂ ਦਾ ਕਾਰੋਬਾਰ ਸੜਕ ਤੇ ਹੀ ਕਰੀ ਜਾਂਦੇ ਆ।
ਸਰ, ਬੜੇ ਤੁਹਾਡੇ ਵਰਗੇ ਜਿਹੜੇ ਆਪਦੇ ਆਪਾਂ ਸਮਾਜ ਸੇਵੀ ਬੜੇ ਆਉਂਦੇ ਮੇਰੇ ਕੋਲੇ ਵੀ ਇਹ ਚੀਜ਼ ਆ, ਪਰ ਤੁਹਾਨੂੰ ਉਹੀ ਗੱਲ ਕਰਦਾ, ਜਦੋਂ ਪੋਲੀਟੀਕਲ ਵਿੱਚ ਆ ਜਾਂਦਾ ਉੱਥੇ ਹੱਥ ਬੰਨੇ ਜਾਂਦੇ ਆ। ਕੁਛ ਮੇਰੀ ਪਾਰਟੀ ਦੇ ਲਾ ਲਓ, ਕੁਛ ਕਿਸੇ ਦੂਜੀਆਂ ਪਾਰਟੀਆਂ ਦੇ ਵੀ ਲਾ ਲਓ, ਰੂਲਿੰਗ ਪਾਰਟੀ ਦੇ ਲਾ ਲਓ, ਜਦੋਂ ਕੁਛ ਸਿਫਾਰਸ਼ ਆ ਜਾਂਦੀ ਵੀ ਇਹ ਨਹੀਂ ਚੱਕਣਾ ਜੀ, ਮੇਰੇ ਆਪਦੇ ਲਿਹਾਜ਼ ਵਾਲੇ ਆ, ਉੱਥੇ ਹੱਥ ਬੰਨੇ। ਇੱਕ ਅਫਸਰਾਂ ਦੀ ਕਮੀ ਹੋਣ ਕਰਕੇ, ਤੁਹਾਨੂੰ ਵਾਰ-ਵਾਰ ਸਟਾਫ ਤੇ ਅਫਸਰਾਂ ਦੀ ਕਮੀ ਹੋਣ ਕਰਕੇ ਉਹ ਅਸੀਂ ਉਹਨੂੰ ਸੰਜੀਦਗੀ ਨਾਲ ਨਹੀਂ ਲੈਂਦੇ। ਇੱਕ ਵਾਰੀ ਕਹਿ ਜਾਂਦਾ, ਮੁੜ ਕੇ ਅਗਲਾ ਕਹਿੰਦਾ ਚਲ ਕੋਈ ਨਹੀਂ, ਸਿਫਾਰਸ਼ ਪਾਤੀ ਯਾਰ, ਕੋਈ ਨਹੀਂ ਦੇਖ ਲਾਂਗੇ, ਉਹ ਮੁੜ ਕੇ ਉਹ 'ਤੇ ਅਮਲ ਨਹੀਂ ਹੁੰਦਾ। ਉਹ ਵਾਕਈ ਐਕਸੀਡੈਂਟ ਦਾ ਕਾਰਨ ਬਣਦੇ। ਤੁਸੀਂ ਕੰਮੇ ਜਿਹੜੇ ਗੇਟ ਆ ਉਹ ਪੂਰਾ, ਜੇ ਕੋਈ ਸਾਡਾ ਕੋਈ ਮੁਲਾਜ਼ਮ ਜਾਂਦਾ ਉਹਨੂੰ ਰੋਹਬ ਨਾਲ ਅਗਲਾ ਕਹਿੰਦਾ ਕੋਈ ਨਹੀਂ ਜੀ, ਚੁਕਾ ਲਿਆ ਜੀ, ਕੋਈ ਦੇਖ ਲਾਂਗੇ ਅਸੀਂ ਤੁਹਾਨੂੰ ਕੋਈ। ਮਤਲਬ ਸਿਸਟਮ ਐ ਫਿਰੋਜ਼ਪੁਰ ਰੋਡ ਆ, ਸਾਰੇ ਪੋਲੀਟੀਕਲ ਬੰਦਿਆਂ ਦੇ ਲੱਗੇ ਹੋਏ ਆ ਜੀ, ਸਿਸਟਮ ਪੋਲੀਟੀਕਲ ਬੰਦਿਆਂ ਦੇ ਲੱਗੇ ਹੋਏ ਆ, ਕੋਈ ਚੱਕਰ ਨਹੀਂ। ਮਤਲਬ ਸਿਸਟਮ ਇਹਨੂੰ ਸੰਜੀਦਗੀ ਨਾਲ ਲੈ ਰਹੇ ਆ। ਬਾਕੀ ਮੈਂ ਪੋਲੀਟੀਕਲ ਵੱਲੋਂ ਸਾਰਿਆਂ ਨੂੰ ਬੇਨਤੀ ਕਰਦਾ, ਜਿਹੜੇ ਸਾਡੇ ਐਮਐਲਏ ਸਾਹਿਬ ਆ ਜਾਂ ਐਕਸ ਐਮਐਲਏ ਸਾਹਿਬ ਆ, ਕੋਈ ਵੀ ਆ, ਸਾਰਿਆਂ ਨੂੰ ਮਤਲਬ ਬੇਨਤੀ ਕਰਦੇ ਆ ਵੀ ਇਹਨੂੰ ਆਪਾਂ ਇਸ ਨੂੰ ਸਿਫਾਰਸ਼ ਨਾ ਕਰੀਏ, ਜਿਹੜੇ ਚੀਜ਼ ਆ ਗਲਤ ਕੰਮ ਨੂੰ ਗਲਤ ਤੌਰ ਤੇ ਹੋਣ ਕੇ ਇਹਨੂੰ ਆਪਾਂ ਸ਼ਹਿਰ ਦੀ ਸਫਾਈ ਕਰਨ ਧਿਆਨ ਦਈਏ, ਨਜਾਇਜ਼ ਕਬਜ਼ੇ ਆਪਾਂ ਹਟਾਈਏ, ਸਾਡਾ ਮੇਰਾ ਯੋਗਦਾਨ ਦਿਓ। ਮੈਂ ਵੀ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦਾ। ਵਾਰ-ਵਾਰ ਮੈਂ ਦੁਕਾਨਦਾਰ ਭਰਾਵਾਂ ਨੂੰ ਬੇਨਤੀ ਕਰਦਾ ਕਿ ਮੈਂ ਵੀ ਉਹਨਾਂ ਦੇ ਵਿੱਚ ਆ ਵੀ ਇਹਨੂੰ ਆਪਾਂ ਸੰਜੀਦਗੀ ਨਾਲ ਲੈ ਕੇ ਇਹਨੂੰ ਪਿੱਛੇ ਕਰੀਏ।